ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਕੱਲ ਸਤਾਈਵੀਂ ਪੌੜੀ ਤੋਂ ਇਕੱਤੀਵੀਂ ਪੌੜੀ ਤੱਕ ਪੰਜ ਪੌੜੀਆਂ ਦੇ ਜਾਪ ਕੀਤੇ ਸੀ ਤੇ ਨਾਲ ਸੰਖੇਪ ਅਰਥ ਕੀਤੇ ਸੀ। ਅੱਜ ਆਪਾਂ ਇਕੱਤੀਵੀਂ ਪੌੜੀ ਤੋਂ ਛੱਤੀਵੀਂ ਪੌੜੀ ਤੱਕ ਪੰਜ ਪੌੜੀਆਂ ਦੇ ਜਾਪ ਕਰਕੇ ਤੇ ਸੰਖੇਪ ਜੋ ਅਰਥ ਨੇ ਜਾਂ ਸੰਖੇਪ ਵਿਆਖਿਆ ਉਹ ਕਰਾਂਗੇ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰੇ ਹੱਥ ਰੱਖਣ। ਆਪਾਂ ਜੋ ਕੱਲ ਛੱਬੀਵੀਂ ਪੌੜੀ ਤੋਂ ਸ਼ੁਰੂ ਕੀਤਾ ਸੀ ਉਹਦਾ ਇੱਕ ਵਾਰੀ ਜਾਪ ਕਰ ਲਈਏ ਤਾਂ ਕਿ ਗੁਰੂ ਪਿਆਰੇ ਇੱਕ ਵਾਰੀ ਫੇਰ ਆਪਣੇ ਉਚਾਰਨ ਜਾਂ ਆਪਣੇ ਵੇਖ ਲੈਣ, ਯਾਦ ਕਰ ਲੈਣ, ਤਾਂ ਕਿ ਉਹਨਾਂ ਦੀ ਗੁਰਬਾਣੀ ਦੀ ਸ਼ੁੱਧਤਾ ਮਹਾਰਾਜ ਕਿਰਪਾ ਕਰਕੇ ਹੋਰ ਕਰਵਾ ਲੈਣ ਜੀ। ਸੋ ਦਰ ਤੇਰਾ ਕੇਹਾ, ਸੋ ਦਰ ਕੇਹਾ ਸੋ ਕਰ ਕੇਹਾ, ਜਿਤ ਬੈ ਸਰਬ ਸਮਾਲੇ। ਵਾਜੇ ਨਾਦ ਅਨੇਕ ਸੰਖਾ, ਕੇਤੇ ਵਾਵਣ ਹਾਰੇ। ਕੇਤੇ ਰਾਗ ਪਰੀ ਸੋ ਕਹੀਐ ਨਾ, ਕੇਤੇ ਗਾਵਣ ਹਾਰੇ। ਗਾਵਹਿ ਤੋਹਨੁ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦਵਾਰੇ। ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਗਾਵੇ ਈਸ਼ਰ ਬਰਮਾ ਦੇਵੀ, ਸੋਹਣ ਸਦਾ ਸਵਾਰੇ। ਗਾਵਹਿ ਇੰਦ ਦਾਸਨ ਬੈਠੇ, ਦੇਵਤਿਆਂ ਦਾ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮਛ ਪਇਆਲੇ। ਗਾਵਨ ਰਤਨ ਪਾਏ ਤੇਰੇ, ਅਠਸਠ ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਖੰਡ ਮੰਡਲ ਵਰ ਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੁ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚੇਤਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਪਾਤਿ ਸਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਦ। ਸੰਜੋਗ ਵਿਜੋਗ ਦੁਇ ਕਾਲ ਚਲਾਵਹਿ, ਲੇਖੈ ਆਵਹਿ ਭਾਗ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀ ਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ, ਇੱਥੋਂ ਤੱਕ ਆਪਾਂ ਕੱਲ ਜਾਪ ਕੀਤਾ ਸੀ ਤੇ ਉਹਦੇ ਸੰਖੇਪ ਅਰਥ ਜਿਹੜੇ ਸੀ ਆਪਾਂ ਕੀਤੇ ਸੀ। ਅੱਜ ਆਪਾਂ ਇਕੱਤਵੀਂ ਬੱਤੀਵੀਂ ਪੌੜੀ ਤੋਂ ਸ਼ੁਰੂ ਕਰਦੇ ਹਾਂ ਜੀ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਸੋ ਆਪਣੀ ਬਾਣੀ ਆਪ ਪੜਵਾ ਲੈਣ ਜੀ। ਇਕ ਦੂ ਜੀਭਉ ਲੱਖ ਹੋਏ, ਲੱਖ ਹੋਵੈ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹੇ ਪਤ ਪਵੜੀਆਂ, ਚੜੀਏ ਹੋਏ ਇਕੀਸ। ਸੁਣ ਗੱਲਾਂ ਆਕਾਸ ਕੀ, ਕੀਟਾ ਆਏ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ, ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁੰਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਲ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਨੋਦ ਕੋਡ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿੱਛੇ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨੇ ਜਾਹੇ। ਨਾ ਹੋਏ ਮਰੇ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸੈ ਕੇ ਲੋ, ਕਰੇ ਆਨੰਦ ਸਚਾ ਮਨ ਸੋਏ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ।
ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਵੈ ਤਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਆਓ ਜੀ ਗੁਰੂ ਸੰਗਤ ਜੀ, ਆਪਾਂ ਹੁਣ ਇਥੋਂ ਬੱਤੀਵੀਂ ਪੌੜੀ ਤੋਂ ਜੋ ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ ਉਸੇ ਅਨੁਸਾਰ ਆਪਾਂ ਜੋ ਇਹਦੇ ਸ਼ਬਦ ਅਰਥ ਹੈ, ਸੰਖੇਪ ਵਿਆਖਿਆ, ਉਹ ਸ਼ੁਰੂ ਕਰਦੇ ਹਾਂ ਜੀ। ਇੱਕ ਦੂ ਜੀਭਉ ਲੱਖ ਹੋਵੈ ਲੱਖ ਹੋਵੈ ਲੱਖ ਵੀਸ। ਜਿਹੜੀ ਸਾਡੀ ਜ਼ਬਾਨ ਆ, ਇੱਕ ਤੋਂ ਦੋ ਹੋ ਜੇ, ਦੋ ਤੋਂ ਲੱਖ ਹੋ ਜੇ, ਲੱਖ ਤੋਂ ਵੀਹ ਲੱਖ, ਵੀਹ ਵੀਹ ਲੱਖ ਹੋ ਜਾਵੇ ਤੇ ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਫਿਰ ਉਹਨਾਂ ਜ਼ਬਾਨਾਂ, ਇੰਨੀਆਂ ਜ਼ਬਾਨਾਂ ਦੇ ਨਾਲ ਲੱਖਾਂ ਵਾਰੀ ਲੱਖਾਂ ਵਾਰੀ ਜਿਹੜਾ ਨਾ ਪਰਮਾਤਮਾ ਦਾ ਨਾਮ ਜਪੀਏ ਤੇ ਏਤ ਰਾਹੇ ਪਤ ਪਵੜੀਆ। ਏਕ ਨਾਮ ਜਗਦੀਸ਼, ਜਗਦੀਸ਼ ਹੁੰਦਾ ਜਗਤ ਦਾ ਈਸ਼ਰ ਪਰਮਾਤਮਾ, ਜਗਤ ਦਾ ਈਸ਼ਰ ਪਰਮਾਤਮਾ ਦਾ ਲੱਖਾਂ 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 ਵਾਰੀ ਜਿਹੜਾ ਨਾਮ ਜਪੀਏ। ਏਤ ਰਾਹੇ ਪਤ ਪਵੜੀਆਂ ਚੜੀਏ ਹੋਏ ਕੀਸ। ਇਸ ਤਰ੍ਹਾਂ ਨਾਮ ਜਪਦੇ ਜਪਦੇ ਜਿਹੜੀਆਂ ਪੱਤ ਦੀਆਂ ਪੌੜੀਆਂ, ਜਿੱਥੇ ਮਾਣ ਪ੍ਰਾਪਤ ਹੁੰਦਾ ਹੈ ਬਾਣੀ ਪੜ੍ਹਨ ਵਾਲਿਆਂ ਨੂੰ, ਇਹ ਪੌੜੀਆਂ ਚੜ੍ਹੀਏ ਤੇ ਚੜ੍ਹਦੇ ਚੜ੍ਹਦੇ ਅਸੀਂ ਪਰਮਾਤਮਾ ਨਾਲ ਇੱਕ ਈਸ ਇੱਕ ਇੱਕ ਹੋ ਜਾਈਏ ਉਸ ਈਸ਼ਵਰ ਦੇ ਨਾਲ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਜਦੋਂ ਇਸ ਤਰ੍ਹਾਂ ਨਾਮ ਜਪਣ ਲੱਗ ਪੈਂਦੇ ਨਾ ਗੁਰਮੁਖ ਪਿਆਰੇ, ਤੇ ਉਹਨਾਂ ਵੱਲ ਵੇਖ ਕੇ ਤੁਸੀਂ ਵੇਖਿਆ ਹੋਣਾ ਸਵੇਰੇ ਸਵੇਰ ਚਿੜੀਆਂ ਵੀ ਉਹ ਵੀ ਪ੍ਰਮਾਤਮਾ ਦਾ ਨਾਮ ਹੀ ਜਪਦੀਆਂ। ਅੱਧ ਗੁਲਾ ਚਿੜੀ ਕਾ ਚੁੱਗਣ ਗੈਣ ਚੜੀ ਬਿਲ ਆਏ, ਖਸਮੈ ਭਾਵੇ ਉਹ ਚੰਗਾ ਜੇ ਕਰੇ ਖੁਦਾਏ ਖੁਦਾਏ। ਉਹ ਵੀ ਸਵੇਰੇ ਸਵੇਰ ਅੰਮ੍ਰਿਤ ਵੇਲੇ ਉੱਠ ਕੇ ਚਿੜੀਆਂ ਵੀ ਉਹ ਗੁਰਮੁਖਾਂ ਪਿਆਰਿਆਂ ਦੀ ਉਹਨਾਂ ਦੇ ਬਖਸ਼ਿਸ਼ ਹੋ ਜਾਂਦੀ ਆ, ਉਹਨਾਂ ਦੀ ਨਜ਼ਰ ਪਈ ਹੁੰਦੀ ਆ, ਇਸ ਕਰਕੇ ਉਹ ਵੀ ਪ੍ਰਮਾਤਮਾ ਦਾ ਨਾਮ ਹੀ ਜਪਦੀਆਂ ਨੇ। ਇਸ ਕਰਕੇ ਕੀੜਿਆਂ ਨੂੰ ਇਹ ਰੀਸ ਆ ਜਾਂਦੀ ਆ ਕਿ ਅਸੀਂ ਵੀ ਨਾਮ ਜਪੀਏ ਤੇ ਸਾਡਾ ਵੀ ਚੁਰਾਸੀ ਦੇ ਚੱਕਰ ਦੇ ਵਿੱਚੋਂ ਛੁਟਕਾਰਾ ਹੋ ਜਾਵੇ। ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਇਹ ਜਿਹੜੇ ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਕੁਝ ਨਹੀਂ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਜਿਹੜੇ ਝੂਠੇ ਹੁੰਦੇ ਆ ਨਾ, ਕੂੜੇ ਕੂੜੀ ਕੂੜਾ ਠੀਸ, ਝੂਠੇ ਲੋਕਾਂ ਦੀ ਝੂਠੀਆਂ ਹੀ ਫੜਾਂ ਹੁੰਦੀਆਂ, ਝੂਠੀ ਹੀ ਬੜ ਹੁੰਦੀ ਹੈ। ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਦੇ ਨਾਲ ਆਖਿਆ ਵੀ ਨਹੀਂ ਜਾਂਦਾ, ਨਾਮ ਨਹੀਂ ਜ਼ੋਰ ਨਾਲ ਜਪ ਸਕਦੇ ਅਸੀਂ। ਜੇ ਅਸੀਂ ਉੱਠਾਂਗੇ ਨਾ, ਮਹਾਰਾਜ ਉੱਠਣ ਨਾ ਦੇਊ ਸਵੇਰੇ, ਤੇ ਅਸੀਂ ਕਿਵੇਂ ਨਾਮ ਜਪ ਲਾਂਗੇ। ਤੇ ਚੁੱਪੈ ਨਾ ਜ਼ੋਰ, ਤੇ ਜ਼ੋਰ ਦੇ ਨਾਲ ਚੁੱਪ ਕਰਕੇ ਵੀ ਨਹੀਂ ਬੈਠਾ ਜਾਂਦਾ। ਜੇ ਅਸੀਂ ਮੋਨੀ ਹੋ ਕੇ ਬਹਿ ਜਾਈਏ ਨਾ, ਮੂੰਹ ਬੰਦ ਕਰ ਲਈਏ, ਬੋਲਣਾ ਨਹੀਂਗਾ, ਪਰ ਸਾਡਾ ਅੰਦਰੋਂ ਮਨ ਬੋਲਦਾ। ਮਨ ਜਦੋਂ ਭੁੱਖ ਲੱਗਦੀ ਉਦੋਂ ਢਿੱਡ ਤੇ ਹੱਥ ਮਾਰਦਾ, ਵਾਜਾਂ ਮਾਰਦਾ, ਚਾਹ ਦੇ ਵਿੱਚ ਮਿੱਠਾ ਘੱਟ ਆ, ਗਲਾਸ ਦੇ ਵਿੱਚ ਚਮਚਾ ਖੜਕਾਉਂਦਾ। ਤੇ ਇਸ ਕਰਕੇ ਜ਼ੋਰ ਦੇ ਨਾਲ ਜਿਹੜਾ ਨਾ ਚੁੱਪ ਨਹੀਂ ਕਰਕੇ ਬਹਿ ਜਾ ਸਕਦਾ। ਉਹ ਬਖਸ਼ਿਸ਼ ਕਰਨ ਮਹਾਰਾਜ ਤੇ ਫੇਰ ਹੀ ਜਿਹੜਾ ਹੈ ਨਾਮ ਜਪਿਆ ਜਾਂਦਾ ਹੈ ਤੇ ਉੱਠਿਆ ਜਾਂਦਾ ਸਵੇਰੇ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਤੇ ਜ਼ੋਰ ਦੇ ਨਾਲ ਅਸੀਂ ਮੰਗ ਵੀ ਨਹੀਂ ਸਕਦੇ। ਇਹ ਨਹੀਂ ਕਹਿ ਸਕਦੇ ਮਹਾਰਾਜ ਸਾਨੂੰ ਜ਼ਰੂਰ ਹੀ ਦੇ, ਤੇ ਜ਼ੋਰ ਦੇ ਨਾਲ ਉਹਦੇ ਕੋਲ ਲੈ ਵੀ ਨਹੀਂ ਸਕਦੇ। ਜ਼ੋਰ ਨਾ ਜੀਵਨ ਮਰਨ ਹੈ ਜ਼ੋਰ, ਤੇ ਜ਼ੋਰ ਦੇ ਨਾਲ ਜੀਵਿਆ ਵੀ ਨਹੀਂ ਜਾਂਦਾ। ਇਸ ਤਰ੍ਹਾਂ ਦੇ ਪੈਸੇ ਵਾਲੇ ਲੋਕੀ ਮਰਨ ਹੀ ਨਾ, ਡਾਕਟਰ ਉਹਨਾਂ ਦੇ ਸਦਾ ਹੀ ਲਾਗੇ ਖੜੇ ਰਹਿਣ। ਇਸ ਕਰਕੇ ਨਾ ਜੀਵਿਆ ਜਾਂਦਾ ਤੇ ਨਾ ਮਰਿਆ ਜਾਂਦਾ। ਕਈ ਕਹਾਣੀਆਂ ਦੁਨੀਆ ਦੇ ਵਿੱਚ ਆਉਂਦੀਆਂ, ਇਤਿਹਾਸਾਂ ਦੇ ਵਿੱਚ ਆਉਂਦੀਆਂ ਕਿ ਕਈ ਲੋਕਾਂ ਨੂੰ ਕਈਆਂ ਨੇ ਮਾਰ ਕੇ ਸੁੱਟ ਦਿੱਤਾ, ਐਸੀ ਮਹਾਰਾਜ ਨੇ ਬਖਸ਼ਿਸ਼ ਕੀਤੀ, ਮੁੜ ਕੇ ਉਹ ਬਾਦਸ਼ਾਹ ਬਣ ਗਏ। ਜ਼ੋਰ ਨਾ ਰਾਜ ਮਾਲ ਮਨ ਸੋਰ, ਤੇ ਜ਼ੋਰ ਦੇ ਨਾਲ ਰਾਜ ਭਾਗ ਵੀ ਪ੍ਰਾਪਤ ਨਹੀਂ ਕੀਤੇ ਜਾ ਸਕਦੇ, ਨਾ ਮਾਇਆ ਮਾਲ ਇਕੱਠਾ ਜੀ ਕੀਤਾ ਜਾ ਸਕਦਾ। ਇਹ ਸਿਰਫ ਆਪਣੇ ਮਨ ਦੀ ਭਟਕਣਾ ਵਾ, ਮਨ ਦਾ ਸ਼ੋਰ ਆ, ਮਨ ਦੇ ਵਿੱਚ ਹੀ ਰੌਲਾ ਕਿ ਅਸੀਂ ਜ਼ੋਰ ਨਾਲ ਸਾਰਾ ਕੁਝ ਪ੍ਰਾਪਤ ਕਰ ਲਾਂਗੇ, ਸਾਡੇ ਕੋਲ ਬਹੁਤ ਪੈਸਾ, ਅਸੀਂ ਬਹੁਤ ਕੁਝ ਪ੍ਰਾਪਤ ਕਰ ਲਾਂਗੇ। ਪਰੰਤੂ ਜਦੋਂ ਜਿੰਨਾ ਚਿਰ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਓਨਾ ਚਿਰ ਤੱਕ ਉਹ ਨਿਮਾਣਿਆ ਮਾਣ, ਨਿਤਾਣਿਆ ਤਾਣ, ਨਿਓਟਿਆਂ ਦੀ ਓਟ ਹੈ। ਇਸ ਕਰਕੇ ਉਹਦੇ ਦਰਬਾਰ ਦੇ ਵਿੱਚ ਜ਼ੋਰ ਦੇ ਨਾਲ ਉੱਥੋਂ ਕੁਝ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਜਿੰਨਾ ਚਿਰ ਕਿਸੇ ਵਿਅਕਤੀ ਤੇ ਪਰਮਾਤਮਾ ਦੀ ਕਿਰਪਾ ਨਹੀਂ, ਉਹਨੂੰ ਰਾਜ ਭਾਗ ਇਹ ਕਦੇ ਨਹੀਂ ਮਿਲ ਸਕਦਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਤੇ ਜ਼ੋਰ ਦੇ ਨਾਲ ਸਾਡੀ ਸੁਰਤੀ ਵੀ ਨਹੀਂ ਜੁੜ ਸਕਦੀ, ਤੇ ਜ਼ੋਰ ਦੇ ਨਾਲ ਗਿਆਨ ਵੀ ਨਹੀਂ ਪ੍ਰਾਪਤ ਕੀਤਾ ਜਾ ਸਕਦਾ, ਤੇ ਨਾ ਵਿਚਾਰਾਂ ਹੀ ਕੀਤੀਆਂ ਜਾ ਸਕਦੀਆਂ। ਜ਼ੋਰ ਨਾ ਜੁਗਤੀ ਛੁੱਟੈ ਸੰਸਾਰ, ਜ਼ੋਰ ਨਾਲ ਨਹੀਂ, ਇਹ ਜੁਗਤ ਦੇ ਨਾਲ ਇਹ ਸੰਸਾਰ ਤੋਂ ਛੁੱਟਿਆ ਜਾ ਸਕਦਾ ਹੈ। ਜੁਗਤ ਇਹ ਆ, ਗੁਰੂ ਘਰ ਜਾਓ, ਵਾਹਿਗੁਰੂ ਦਾ ਨਾਮ ਜਪੋ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕੋ, ਫਿਰ ਇਸ ਸੰਸਾਰ ਤੋਂ ਤੁਸੀਂ ਛੁੱਟੇ ਗਏ। ਜਦੋਂ ਜਾਓਗੇ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਤੁਹਾਡੇ ਮੁਖ ਵੀ ਉਜਲੇ ਹੋਣਗੇ ਤੇ ਹੋਰ ਵੀ ਜਿਹੜੇ ਸੰਗੀ ਸਾਥੀ ਤੁਹਾਡੇ ਨਾਲ ਲੱਗ ਜਾਣਗੇ, ਉਹ ਵੀ ਇਸ ਸੰਸਾਰ ਤੋਂ ਛੁਟਕਾਰਾ ਪਾ ਜਾਣਗੇ। ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਪਰ ਇਹ ਗੱਲ ਜ਼ਰੂਰ ਹੈਗੀ ਆ, ਜਿਹਦੇ ਹੱਥ ਜ਼ੋਰ ਆ ਨਾ, ਉਹ ਕਰਕੇ ਜ਼ਰੂਰ ਵੇਂਦਾ, ਮੈਂ ਜ਼ੋਰ ਨਾਲ ਹੀ ਸਾਰਾ ਕੁਝ ਕਰ ਲੈਣਾ। ਨਾਨਕ ਉੱਤਮ ਨੀਚ ਨਾ ਕੋਏ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ ਕੋਈ ਉਹਦੇ ਵਾਹਿਗੁਰੂ ਦੇ ਦਰਬਾਰ 'ਚ ਉੱਚਾ ਤੇ ਨਾ ਕੋਈ ਨੀਵਾਂ ਹੀ ਹੈ। ਰਾਤੀ ਰੁੱਤੀ ਥਿੱਤੀ ਵਾਰ, ਇਹ ਜਿਹੜੀਆਂ ਰਾਤਾਂ ਵਾਂ, ਰੁੱਤਾਂ ਵਾਂ, ਥਿੱਤਾਂ ਵਾਂ, ਵਾਰ ਹੈ। ਪਵਨ ਪਾਣੀ ਅਗਨੀ ਪਾਤਾਲ, ਇਹ ਹਵਾ ਹੈ, ਪਾਣੀ ਹੈ, ਅੱਗ ਹੈ ਤੇ ਪਤਾਲ ਹੈ। ਤੇ ਸੋਈ ਧਰਤੀ ਥਾਪ ਰਖੀ ਧਰਮਸਾਲ, ਇਹ ਜਿਹੜੀ ਧਰਤੀ ਹੈ ਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿਚਕਾਰ ਹੈ। ਤੇ ਧਰਮਸਾਲ ਇਸ ਕਰਕੇ ਕਿਹਾ ਗਿਆ ਧਰਤੀ ਨੂੰ ਕਿਉਂਕਿ ਧਰਤੀ ਦੇ ਉੱਤੇ ਨਾਮ ਜਪਿਆ ਜਾਂਦਾ, ਇਸ ਕਰਕੇ ਧਰਮਸਾਲ। ਇੱਕ ਹੁੰਦੀ ਟਕਸਾਲ, ਜਿੱਥੇ ਸਰਕਾਰੀ ਟਕਸਾਲਾਂ ਦੇ ਇੱਥੇ ਨੋਟ ਬਣਾਏ ਜਾਂਦੇ, ਮਾਇਆ ਬਣਾਈ ਜਾਂਦੀ ਆ। ਸਾਡੀਆਂ ਗੁਰਮਤਿ ਦੀਆਂ ਟਕਸਾਲਾਂ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ।
ਸੱਤੋ ਵਾਲੀ ਗਲੀ ਵਾਲੀ ਟਕਸਾਲ ਭਾਈ ਮਨੀ ਸਿੰਘ ਜੀ ਦੀ ਤੇ ਦਵੱਦੀ ਟਕਸਾਲ, ਇਸ ਤਰ੍ਹਾਂ ਟਕਸਾਲਾਂ ਜਿਹੜੀਆਂ ਹੁੰਦੀਆਂ ਤੇ ਧਰਮਸਾਲ ਜਿਹੜੀ ਹੁੰਦੀ ਉੱਥੇ ਧਰਮ ਦੀ ਗੱਲ ਕੀਤੀ ਜਾਂਦੀ ਹੈ। ਇਹ ਜਿਹੜੀ ਧਰਤੀ ਹੈ ਨਾ, ਇਹ ਇੱਕ ਧਰਮਸ਼ਾਲਾ ਵਾ, ਇਹਦੇ ਉੱਤੇ ਰਹਿ ਕੇ ਨਾਮ ਜਪਿਆ ਜਾ ਸਕਦਾ ਹੈ, ਪਰਮਾਤਮਾ ਦੇ ਨਾਲ ਜੁੜਿਆ ਜਾ ਸਕਦਾ। ਤੇ ਇਹਦੇ 'ਚ ਇਹ ਰਾਤਾਂ ਦੇ ਵਿੱਚ ਵੀ ਆ, ਰੁੱਤਾਂ ਵੀ ਆ, ਥਿੱਤਾਂ ਵੀ ਆ, ਵਾਰ ਵੀ ਆ, ਪੌਣ ਵੀ ਇਹਦੇ ਦੁਆਲੇ ਅੱਗੇ ਵਿੱਚੇ ਹੈ, ਪਾਣੀ ਵੀ ਆ ਤੇ ਅਗਨੀ ਵੀ ਆ ਤੇ ਪਤਾਲ ਇਹਦੇ ਥੱਲੇ ਆ। ਤੇ ਇਸ ਵਿੱਚ ਜੀ ਜੁਗਤੇ ਰੰਗ, ਇਹਦੇ ਵਿੱਚ ਅਨੇਕ ਰੰਗਾਂ ਦੇ ਜੀਵ ਵਸਦੇ ਨੇ ਤੇ ਉਹ ਪ੍ਰਮਾਤਮਾ ਨੇ ਇੱਕ ਜੁਗਤ ਦੇ ਨਾਲ ਹੀ ਉਹਨਾਂ ਦੇ ਰੰਗ ਬਣਾਏ ਨੇ, ਇਨਸਾਨ ਕੋਈ ਉਹਨਾਂ ਦੇ ਰੰਗ ਨਹੀਂ ਬਣਾ ਸਕਦਾ। ਤਿਨ ਕੇ ਨਾਮ ਅਨੇਕ ਅਨੰਤ, ਉਹਨਾਂ ਪ੍ਰਾਣੀਆਂ ਦੇ, ਉਹਨਾਂ ਜੀਵਾਂ ਦੇ, ਕਿਉਂਕਿ ਚੁਰਾਸੀ ਲੱਖ ਜੋਨ ਹੈ, ਬਤਾਲੀ ਲੱਖ ਪਾਣੀ 'ਚ ਹੈ ਤੇ ਬਤਾਲੀ ਲੱਖ ਧਰਤੀ ਤੇ ਆਕਾਸ਼ ਦੇ ਵਿੱਚ ਹੈ ਤੇ ਜਲ ਥਲ ਦੇ ਵਿੱਚ ਹੈ, ਤੇ ਇਸ ਕਰਕੇ ਚੁਰਾਸੀ ਲੱਖ ਜੋਨ ਆ ਨਾ ਜਿਹੜੀ, ਇਹਨਾਂ ਦੇ ਨਾਮ ਇੰਨੇ ਜ਼ਿਆਦੇ ਅਨੰਤ, ਅੰਤ ਤੋਂ ਰਹਿਤ, ਅਸੀਂ ਇਹਨਾਂ ਦੇ ਨਾਮ ਹੀ ਨਹੀਂ ਲੈ ਸਕਦੇ। ਕਰਮੀ ਕਰਮੀ ਹੋਏ ਵਿਚਾਰ, ਜਦੋਂ ਬਖਸ਼ਿਸ਼ ਕਰਦੇ ਨੇ ਨਾ ਮਹਾਰਾਜ, ਫਿਰ ਨਾਮ ਬਾਣੀ ਦੀ ਵਿਚਾਰ ਕਰਨੀ ਇਨਸਾਨ ਸ਼ੁਰੂ ਕਰ ਦਿੰਦਾ ਹੈ। ਸੱਚਾ ਆਪ ਸੱਚਾ ਦਰਬਾਰ, ਉਹ ਵਾਹਿਗੁਰੂ ਵੀ ਸੱਚਾ ਹੈ ਤੇ ਉਹਦਾ ਦਰਬਾਰ ਵੀ ਸੱਚਾ ਹੈ। ਤਿੱਥੈ ਸੋਹਣ ਪੰਚ ਪ੍ਰਵਾਨ, ਜਿਹੜੇ ਪੰਚ ਹੋ ਜਾਂਦੇ ਆ, ਪੰਚ ਉਹਨਾਂ ਨੂੰ ਕਿ ਜਿਹੜੇ ਮੁਖੀ ਹੋ ਜਾਂਦੇ ਆ। ਮੁਖੀ ਉਹ ਹੁੰਦੇ ਜਿਹੜੇ ਨਾਮ ਜਪ ਕੇ ਪ੍ਰਮਾਤਮਾ ਦੇ ਨਾਲ ਜੁੜ ਜਾਂਦੇ ਆ, ਬ੍ਰਹਮ ਗਿਆਨੀ ਹੋ ਜਾਂਦੇ ਆ, ਉਹਨਾਂ ਦੀ ਚੰਗੀ ਅਵਸਥਾ ਬਣ ਜਾਂਦੀ ਆ। ਫਿਰ ਉੱਥੇ ਪ੍ਰਮਾਤਮਾ ਦਾ ਜਿਹੜਾ ਦਰਬਾਰ ਹੈ ਨਾ, ਉੱਥੇ ਜਾ ਕੇ ਸੋਹ ਸੋਹੰਦੇ ਆ, ਉਹ ਸੋਹਣੇ ਲੱਗਦੇ ਆ ਤੇ ਉਹਨਾਂ ਨੂੰ ਚੰਗੇ ਆਦਰ ਸਨਮਾਨ ਦੇ ਨਾਲ ਉਹਨਾਂ ਨੂੰ ਬਿਠਾਇਆ ਜਾਂਦਾ ਕਿ ਤੇ ਉਹ ਪ੍ਰਵਾਨ ਹੋ ਜਾਂਦੇ ਨੇ ਪਰਮਾਤਮਾ ਦੇ ਦਰਬਾਰ ਵਿੱਚ। ਨਦਰੀ ਕਰਮ ਪਵੇ ਨਿਸ਼ਾਨ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ, ਉਹਦੀ ਬਖਸ਼ਿਸ਼ ਦੇ ਨਾਲ ਹੀ ਜਿਹੜੇ ਸਾਨੂੰ ਇਹ ਨਿਸ਼ਾਨੀ ਮਿਲ ਜਾਂਦੀ ਹੈ ਕਿ ਅਸੀਂ ਨਾਮ ਜਪਣਾ ਹੈ। ਕੱਚ ਪਕਾਈ ਉੱਥੇ ਪਾਏ, ਕੱਚਿਆਂ ਤੇ ਪੱਕਿਆਂ ਦਾ ਹਿਸਾਬ ਉਸ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਹੋ ਜਾਂਦਾ ਹੈ। ਨਾਨਕ ਗਿਆ ਜਾਪੈ ਜਾਏ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਦੋਂ ਇਨਸਾਨ ਉੱਥੇ ਜਾਂਦਾ ਨਾ, ਫਿਰ ਉਹਨੇ ਸਾਰਾ ਕੁਝ ਪਤਾ ਲੱਗ ਜਾਂਦਾ ਹੈ ਤੇ ਵੀ ਇਹ ਇਸ ਤਰ੍ਹਾਂ ਦਾ ਉਹ ਜਾਪਦਾ ਸੀ ਜਿਹੜਾ, ਉਹ ਬਿਲਕੁਲ ਸਹੀ ਗੱਲ ਹੈ। ਧਰਮ ਖੰਡ ਕਾ ਇਹੋ ਧਰਮ, ਤੇ ਜਿਹੜੇ ਧਰਮੀ ਲੋਕ ਹੈ ਨਾ, ਉਹਨਾਂ ਦਾ ਇਹੋ ਧਰਮ ਹੁੰਦਾ ਹੈ। ਗਿਆਨ ਖੰਡ ਕਾ ਆਖੋ ਕਰਮ, ਤੇ ਇਹ ਜਦੋਂ ਗਿਆਨ ਖੰਡ ਦੇ ਵਿੱਚ ਮਨ ਚੱਲ ਜਾਂਦਾ ਹੈ ਨਾ, ਉਦੋਂ ਜਾ ਕੇ ਫਿਰ ਬਖਸ਼ਿਸ਼ਾਂ ਮਹਾਰਾਜ ਕਿਰਪਾ ਕਰ ਦਿੰਦੇ ਨੇ। ਕੇਤੇ ਪੌਣ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕਿੰਨੇ ਕਿੰਨੀ ਤਰ੍ਹਾਂ ਦੀਆਂ ਹਵਾਵਾਂ, ਕਿੰਨੇ ਤਰ੍ਹਾਂ ਦੇ ਪਾਣੀ, ਕਿੰਨੇ ਤਰ੍ਹਾਂ ਦੀ ਅੱਗ। ਅੱਗ ਵੇਖੋ ਕਿੰਨੇ ਤਰ੍ਹਾਂ ਦੀ ਆ। ਇੱਕ ਧਰਤੀ 'ਚ ਦੱਬੀ ਹੋਈ ਅੱਗ ਹੈ, ਉਹ ਗਰਮ ਪਾਣੀ ਕੱਢੀ ਜਾਂਦੀ ਉੱਥੋਂ। ਇੱਕ ਜਵਾਲਾਮੁਖੀ ਫਟੇ ਜਾਂਦੇ ਆ, ਇੱਕ ਜੰਗਲ ਦੇ ਵਿੱਚ ਵਾਂਸ ਨਾਲ ਵਾਂਸ ਵੱਜ ਕੇ ਅੱਗ ਲੱਗ ਜਾਂਦੀ ਹੈ, ਤੇ ਇੱਕ ਅੱਗ ਜਿਹੜੀ ਤੁਸੀਂ ਘਰ ਦੇ ਵਿੱਚ ਰੱਖਦੇ, ਜਿਹਦੇ ਤੋਂ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਹੀ ਨਹੀਂਗਾ।
ਤੇ ਕੇਤੇ ਕਾਹਨ ਮਹੇਸ਼, ਕਾਹਨ ਕਿਹਾ ਜਾ ਕ੍ਰਿਸ਼ਨ ਜੀ ਨੂੰ, ਉਹਨਾਂ ਨੂੰ ਕਾਹਨ ਕਿਹਾ, ਮਹੇਸ਼ ਸ਼ਿਵ ਜੀ ਨੂੰ ਕਿਹਾ ਗਿਆ। ਇਹ ਕਿੰਨੀਆਂ ਹੀ ਧਰਤੀਆਂ ਨੇ ਤੇ ਕਿੰਨੇ ਹੀ ਕਾਹਨ ਨੇ ਤੇ ਕਿੰਨੇ ਹੀ ਸ਼ਿਵ ਜੀ ਨੇ। ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ, ਤੇ ਕਿੰਨੇ ਹੀ ਬਰਮਾ ਨਾ ਜਿਹੜੇ ਉਹ ਇਸ ਦੁਨੀਆ ਦੀ ਘਾੜਤ ਘੜਨ ਨੂੰ, ਇਨਸਾਨਾਂ ਨੂੰ, ਹਰ ਤਰ੍ਹਾਂ ਦੇ ਜੀਵਾਂ ਨੂੰ ਘੜਨ ਦੇ ਉੱਤੇ ਲੱਗੇ ਹੋਏ ਗਏ ਕਿ ਕਿੰਨੇ ਰੂਪ ਦੇ, ਕਿੰਨੇ ਰੰਗਾਂ ਦੇ, ਕਿੰਨੇ ਵੇਸਾਂ ਦੇ ਲੋਕ ਉਹਨਾਂ ਨੇ ਤਿਆਰ ਬਣਾਏ ਨੇ। ਇਸ ਕਰਕੇ ਅਨੰਤ ਰੂਪ ਨੇ ਇਸ ਲੋਕਾਂ ਦੇ। ਆਹ ਵੇਖ ਲਓ ਤੁਸੀਂ ਆਪਣੇ ਹਿੰਦੁਸਤਾਨ 'ਚ ਨਿਗਾਹ ਮਾਰ ਲਓ, ਕੁਛ ਐਸੇ ਇਲਾਕੇ ਨੇ ਜਿੱਥੋਂ ਦੇ ਲੋਕ ਬਹੁਤ ਮਧਰੇ ਨੇ, ਕਿੱਥੋਂ ਦੇ ਬਹੁਤ ਲੰਬੇ ਨੇ, ਕਿੱਥੋਂ ਦੇ ਬਹੁਤ ਪਤਲੇ ਨੇ, ਕਿੱਥੋਂ ਪਾਸੇ ਦੇ ਮੋਟੇ ਨੇ, ਤੇ ਕੋਈ ਕਾਲੇ ਨੇ, ਕੋਈ ਗੋਰੇ ਨੇ। ਇਹ ਜਿਹੜਾ ਹੈ ਇਹ ਅਨੇਕ ਰੰਗ ਰੂਪ ਰੰਗ ਕੇ ਵੇਸ, ਅਨੇਕਾਂ ਹੀ ਰੂਪਾਂ ਦੇ, ਰੰਗਾਂ ਦੇ, ਵੇਸਾਂ ਦੇ ਜਿਹੜੇ ਵਿਅਕਤੀ ਆਏ ਪ੍ਰਮਾਤਮਾ ਨੇ ਪੈਦਾ ਕੀਤੇ ਆ। ਕੇਤੀਆ ਕਰਮ ਭੂਮੀ ਮੇਰ ਕੇਤੇ, ਤੇ ਕਿੰਨੀਆਂ ਹੀ ਕਰਮ ਭੂਮੀਆਂ। ਜੇ ਕੁਰੂਕਸ਼ੇਤਰ ਇਹਨਾਂ ਦੀ ਕਰਮ ਭੂਮੀ ਕਿਹਾ ਜਾਂਦਾ ਨਾ ਕਰਨ ਅਰਜਨ ਉਹਨਾਂ ਦੀ, ਤੇ ਸੁਮੇਰ ਪਰਬਤ ਆ ਜਿਹੜਾ ਉਹ ਸ਼ਿਵ ਜੀ ਦੀ ਕਰਮ ਭੂਮੀ ਆ। ਤੇ ਇਸ ਤਰ੍ਹਾਂ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਦੇਵੀ ਦੇਵਤਿਆਂ ਦੇ ਸਥਾਨ ਬਣੇ ਆ, ਉਹਨਾਂ ਦੇ ਕਰਮ ਭੂਮੀਆਂ ਤੇ ਕਿੰਨੇ ਹੀ ਸੁਮੇਰ ਪਰਬਤ ਨੇ। ਕੇਤੇ ਧੂਪ ਦੇਸ, ਤੇ ਕਿੰਨੇ ਹੀ ਧਰੂ ਭਗਤ ਵਰਗੇ ਭਗਤ ਹੋ ਚੁੱਕੇ ਨੇ ਜਿਹੜੇ ਦੁਨੀਆ ਨੂੰ ਉਪਦੇਸ਼ ਦਿੰਦੇ ਨੇ ਕਿ ਇੱਕ ਪ੍ਰਮਾਤਮਾ ਦਾ ਨਾਮ ਜਪਿਆ ਕਰੋ, ਕਿਸੇ ਇਨਸਾਨ ਦਾ ਨਾਮ ਨਹੀਂ ਜਪਣਾ, ਕਿਉਂਕਿ ਉਹਨਾਂ ਦਾ ਪਿਤਾ ਵੀ ਆਪਣਾ ਨਾਮ ਜਪਾਉਂਦਾ ਸੀ, ਉਹਨਾਂ ਪਿਤਾ ਦਾ ਨਾਮ ਨਹੀਂ ਜਪਿਆ ਤੇ ਪ੍ਰਮਾਤਮਾ ਦਾ ਨਾਮ ਜਪਿਆ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕਿੰਨੇ ਹੀ ਇੰਦਰ ਨੇ, ਕਿੰਨੇ ਹੀ ਚੰਦਰਮਾ ਨੇ, ਕਿੰਨੇ ਹੀ ਸੂਰ ਹੁੰਦਾ ਸੂਰਜ, ਕਿੰਨੇ ਸੂਰਜ ਨੇ। ਕੇਤੇ ਮੰਡਲ ਦੇਸ਼, ਪਤਾ ਨਹੀਂ ਕਿੰਨੇ ਕੀ ਮੰਡਲ ਆ। ਆਪਣੇ ਨੌ ਖੰਡ ਕਿਹਾ ਜਾਂਦਾ ਹੈ ਨਾ, ਤੇ ਬਾਕੀ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਕਿਹਾ ਪਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਤੇ ਜਦੋਂ ਲੱਖਾਂ ਹੀ ਹੈ ਤੇ ਲੱਖਾਂ ਦੇ ਵਿੱਚ ਪਤਾ ਨਹੀਂ ਕਿੰਨੇ ਮੰਡਲ ਆ ਤੇ ਕਿੰਨੇ ਕਿਸਮ ਦੇ ਦੇਸ਼ ਨੇ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕਿੰਨੇ ਹੀ ਸਿੱਧ ਨੇ ਤੇ ਕਿੰਨੇ ਹੀ ਬੁੱਧ ਪੈਦਾ ਹੋਏ ਅੱਜ ਤੱਕ, ਤੇ ਕਿੰਨੇ ਹੀ ਨਾਥ ਨੇ। ਨਾਥ ਜੋਗੀਆਂ ਨੂੰ ਕਿਹਾ ਜਾਂਦਾ ਹੈ, ਹਿੰਦੁਸਤਾਨ 'ਚ ਪ੍ਰਸਿੱਧ ਰਹੇ ਨੇ ਗੋਰਖਨਾਥ, ਮਛੰਦਰ ਨਾਥ, ਸੋ ਇਸ ਤਰ੍ਹਾਂ ਇਹ ਨਾਥ ਹੁੰਦੇ ਨੇ। ਕੇਤੇ ਦੇਵੀ ਵੇਸ, ਕਿੰਨੀਆਂ ਤਰ੍ਹਾਂ ਦੀਆਂ ਦੇਵੀਆਂ ਵਾ, ਕੋਈ ਮਨਸਾ ਦੇਵੀ, ਵੈਸ਼ਨੋ ਦੇਵੀ, ਚਿੰਤਪੁਰਨੀ, ਇਹ ਦੇਵੀਆਂ ਨੇ ਤੇ ਉਹਨਾਂ ਦੇ ਵੇਸ ਵੀ ਵੱਖੋ ਵੱਖਰੇ ਨੇ। ਕੇਤੇ ਦੇਵ ਦਾਨਵ ਮੁੰਨ ਕੇਤੇ, ਕਿੰਨੇ ਹੀ ਤਰ੍ਹਾਂ ਦੇ ਦੇਵਤੇ ਨੇ ਕਿ ਬਹੁਤ ਜ਼ਿਆਦਾ ਦੇਵਤੇ ਨੇ। ਤੇ ਦਾਨਵ ਹੁੰਦੇ ਦੈਂਤ, ਤੇ ਦੈਂਤ ਜਿਹੜੇ ਆ ਰਾਖਸ਼, ਇਹਨਾਂ ਦਾ ਵੀ ਪਤਾ ਨਹੀਂ ਕਿੰਨੇ ਕੁ ਨੇ। ਤੇ ਮੁਨੀ ਕਿੰਨੇ ਨੇ ਜਿਹੜੇ ਤਪ ਤਪੱਸਿਆ ਕਰਦੇ ਨੇ। ਕੇਤੇ ਰਤਨ ਸਮੁੰਦ, ਤੇ ਕਿੰਨੇ ਸਮੁੰਦਰ ਨੇ ਤੇ ਉਹਨਾਂ 'ਚ ਕਿੰਨੇ ਰਤਨ ਭਰੇ ਪਏ ਨੇ। ਕਿਉਂਕਿ ਜਿਹੜਾ ਸਮੁੰਦਰ ਹੈ ਨਾ, ਸਮੁੰਦਰ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਸਮੁੰਦਰ ਤੋਂ ਵੱਡਾ ਕੋਈ ਬਾਦਸ਼ਾਹ ਨਹੀਂ, ਪਹਾੜਾਂ ਦੇ ਪਹਾੜ ਮਾਲ ਧਨ ਉਹਦੇ ਵਿੱਚ ਭਰਿਆ ਪਿਆ ਹੈ। ਇਸ ਲਈ ਕੇਤੇ ਰਤਨ ਸਮੁੰਦਰ, ਸਮੁੰਦਰਾਂ 'ਚ ਪਤਾ ਨਹੀਂ ਕਿੰਨੇ ਕੁ ਸਮੁੰਦਰ ਆ ਤੇ ਉਹ ਰਤਨਾਂ ਨਾਲ ਭਰੇ ਪਏ ਆ। ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਦ ਨਰਿੰਦ। ਕਿੰਨੀ ਤਰ੍ਹਾਂ ਤੋਂ ਦੁਨੀਆ ਦੀ ਉਤਪਤੀ ਹੋ ਰਹੀ ਆ ਤੇ ਕਿੰਨੀਆਂ ਬਾਣੀਆਂ, ਬਾਣੀ ਹੁੰਦੀ ਬੋਲ, ਕਿੰਨੀ ਤਰ੍ਹਾਂ ਦੀਆਂ ਲੋਕਾਂ ਦੀਆਂ ਬੋਲੀਆਂ ਨੇ। ਬਜ਼ੁਰਗ ਕਹਿੰਦੇ ਹੁੰਦੇ ਸੀ ਪਿੰਡ ਤੋਂ ਬਾਰਾਂ ਕੋਹ ਅੱਗੇ ਜਾ ਕੇ ਨਾ ਤੇ ਬੋਲੀ ਬਦਲ ਜਾਂਦੀ ਹੈ। ਜੋ ਆਪਾਂ ਬੋਲਦੇ ਹਾਂ ਇਹਨੂੰ ਬਾਣੀ ਕਿਹਾ ਜਾਂਦਾ ਹੈ। ਗੁਰਬਾਣੀ ਜਿਹੜੀ ਹੈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਗੁਰਬਾਣੀ ਕਿਹਾ ਜਾਂਦਾ ਹੈ, ਕਿਉਂਕਿ ਗੁਰੂ ਮਹਾਰਾਜ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਬੋਲੀ ਹੈ, ਇਸ ਕਰਕੇ ਇਹਨੂੰ ਗੁਰਬਾਣੀ ਕਿਹਾ ਜਾਂਦਾ ਹੈ। ਬਾਕੀ ਬਾਣੀਆਂ ਹੀ ਹੁੰਦੀਆਂ ਹੈ। ਕੇਤੇ ਪਾਤ ਨਰਿੰਦ, ਕਿੰਨੇ ਪਾਤਸ਼ਾਹ ਨੇ, ਨਰਿੰਦ ਹੁੰਦੇ ਨਰਾਂ ਦੇ ਰਾਜੇ, ਨਰਾਂ ਦੇ ਇੰਦਰ, ਕਿੰਨੇ ਹੀ ਰਾਜੇ ਹੋਏ ਨੇ। ਕੇਤੀਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ। ਇਹ ਜਿੰਨੇ ਵੀ ਲੋਕ ਹੋਏ ਆ ਇਹ ਆਪਣੀਆਂ ਸੁਰਤੀਆਂ ਵੀ ਲਾਉਂਦੇ ਆ, ਇਹਨਾਂ ਦੇ ਸੇਵਕ ਵੀ ਬਹੁਤ ਜ਼ਿਆਦਾ ਹੋਏ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਇਹਨਾਂ ਦਾ ਅੰਤ ਨਾ ਅੰਤ, ਇਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਜਦੋਂ ਮਨ ਗਿਆਨ ਖੰਡ ਦੇ ਵਿੱਚ ਚਲ ਜਾਂਦਾ ਨਾ ਫਿਰ ਉੱਥੇ ਗਿਆਨ ਪ੍ਰਬਲ ਹੋ ਜਾਂਦਾ ਹੈ। ਤਿੱਥੇ ਨਾਦ ਵਿਨੋਦ ਕੋਟ ਆਨੰਦ, ਉੱਥੇ ਫਿਰ ਨਾਦ ਵੱਜਦੇ ਨੇ, ਮਨ ਵਿਕਸਦਾ ਹੈ ਤੇ ਉਹ ਆਨੰਦੋ ਆਨੰਦ ਹੁੰਦਾ ਹੈ। ਸਰਮ ਖੰਡ ਕੀ ਬਾਣੀ ਰੂਪ, ਜਿਹੜਾ ਸਰਮ ਖੰਡ ਹੈ ਉਹਦੇ ਵਿੱਚ ਇਨਸਾਨ ਬਾਣੀ ਰੂਪ ਹੀ ਹੋ ਜਾਂਦਾ ਹੈ। ਬਾਣੀ ਨਿਰੰਕਾਰ ਹੈ, ਗੁਰਬਾਣੀ ਬਣੀਏ, ਉਹ ਨਿਰੰਕਾਰ ਦੇ ਬਾਣੀ ਰੂਪ ਹੋ ਜਾਂਦਾ ਹੈ। ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਜਿੱਥੇ ਅਨੇਕ ਤਰ੍ਹਾਂ ਦੀ ਬਹੁਤ ਸੁੰਦਰ ਸੁੰਦਰ ਘਾੜਤ ਘੜੀ ਜਾਂਦੀ ਹੈ, ਕਿਉਂਕਿ ਬਾਣੀ ਰੂਪ ਹੋਇਆ ਇਨਸਾਨ ਆ ਜਿਹੜਾ, ਉਹ ਜੋ ਵੀ ਕਹਿੰਦਾ ਹੈ ਨਾ ਤੇ ਪ੍ਰਮਾਤਮਾ ਉਹਦੇ ਕਿਹਾ ਨਹੀਂ ਮੋੜਦੇ। ਤਾਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੇ ਪਿੱਛੇ ਪਛਤਾਏ। ਐਸੇ ਗੁਰਮੁਖਾਂ ਦੀਆਂ ਗੱਲਾਂ ਕਥੀਆਂ ਨਹੀਂ ਜਾ ਸਕਦੀਆਂ। ਉਹ ਤੁਰਿਆ ਤੁਰਿਆ ਜਾਂਦਿਆਂ ਕਿਸੇ ਨੂੰ ਕਹਿ ਤਾ ਕਿ ਤੁਹਾਡਾ ਸੌ ਪੁੱਤ ਹੋ ਜਾਊਗਾ ਤੇ ਸੌ ਹੀ ਹੋਊਗਾ। ਸੋ ਉਹਨਾਂ ਦੀਆਂ ਗੱਲਾਂ ਕਥੀਆਂ ਨਹੀਂ ਜਾ ਸਕਦੀਆਂ। ਜੇ ਕੋ ਕਹੇ ਪਿੱਛੇ ਪਛਤਾਏ, ਜੇ ਕਹਿੰਦਾ ਤੇ ਫਿਰ ਪਛਤਾਉਂਦਾ ਰਹਿੰਦਾ ਵੀ ਮੈਂ ਘੱਟ ਕਹਿ ਦਿੱਤੀਆਂ, ਉਹਨਾਂ ਵੀ ਤੇ ਹੋਰ ਵੀ ਬੜੀਆਂ ਖੂਬੀਆਂ ਸਨ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਉਸ ਸਰਮਖੰਡ ਜਿਹੜਾ ਹੈ ਨਾ ਇਹਦੇ ਵਿੱਚ ਸੁਰਤ ਮਤ ਤੇ ਬੁੱਧ ਦੀ ਘੜੀ ਜਾਂਦੀ ਹੈ। ਬੁੱਧ ਜਿਹੜੀ ਵਿਲੱਖਣ ਬੁੱਧੀ ਹੋ ਜਾਂਦੀ ਹੈ, ਤੀਖਣ ਬੁੱਧੀ ਹੋ ਜਾਂਦੀ ਹੈ। ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ, ਉੱਥੇ ਜਾ ਕੇ ਫਿਰ ਦੇਵਤਿਆਂ ਦੀ, ਸਿੱਧਾਂ ਦੀ, ਇਹਨਾਂ ਸਾਰਿਆਂ ਦੀ ਜਿਹੜੀ ਸੁੱਧ ਆਪਣੇ ਸੁੱਧ ਹੈ ਨਾ ਇਹਨਾਂ ਦੀ, ਇਹਨਾਂ ਦੀ ਸੁੱਧ ਲਈ ਜਾ ਸਕਦੀ ਤਿੱਥੇ ਘੜੀਐ। ਇਹ ਸੁਰਾਂ ਦੀ, ਸਿੱਧਾਂ ਦੇ, ਸੁਰ ਹੁੰਦੇ ਦੇਵਤੇ, ਸਿੱਧ ਹੁੰਦੇ ਸਿੱਧੀ ਕਰਨ ਵਾਲੇ, ਤੇ ਉਹਨਾਂ ਦੀ ਸੁੱਧ ਆ ਜਿਹੜੀ ਉੱਥੇ ਉਹ ਘੜੀ ਜਾਂਦੀ ਹੈ। ਸੋ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਤੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਤੇ ਇੱਕ ਬੇਨਤੀ ਹੈ ਜੀ, ਕਿਰਪਾ ਕਰਿਆ ਕਰੋ, ਜਿੱਥੇ ਸੰਗਤ ਦੇ ਵਿੱਚ ਜਾਂਦੇ ਹੋ ਨਾ, ਉੱਥੇ ਆਰਾਮ ਨਾਲ ਜਿੱਥੇ ਯੋਗ ਜਗ੍ਹਾ ਮਿਲਦੀ ਉੱਥੇ ਬਹਿ ਜਾ ਕਰੋ, ਧੱਕਿਓ ਧੱਕੀ ਨਾ ਹੋਇਆ ਕਰੋ। ਲਾਈਨ ਵਿੱਚ ਲੱਗਦੇ ਵੀ ਧੱਕਿਓ ਧੱਕੀ ਹੁੰਦੇ ਅਸੀਂ ਵੇਖੇ ਆ। ਤੇ ਬੇਨਤੀ ਕਰੀਦੀ ਕਿ ਆਰਾਮ ਨਾਲ ਚੱਲੋ। ਜੇ ਆਪਾਂ ਨੂੰ ਗੁਰੂ ਘਰ ਦੇ ਵਿੱਚ ਸ਼ਾਂਤੀ ਨਹੀਂ ਮਿਲ ਸਕਦੀ ਤੇ ਆਪਾਂ ਨੂੰ ਸ਼ਾਂਤੀ ਮਿਲੂਗੀ ਕਿੱਥੇ? ਸੋ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।